ਹਾਂਜੀ ਦੋਸਤੋ, ਅੱਜ ਪਹੁੰਚੇ ਹਾਂ ਸ਼੍ਰੀ ਗੁਰੂ ਅਮਰਦਾਸ ਅਪਾਹਜ ਤੇ ਬਿਰਧ ਆਸ਼ਰਮ, ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ। ਦੋਸਤੋ, ਆਪਦੇ ਲਈ ਤਾਂ ਹਰ ਕੋਈ ਜਿਉ ਲੈਂਦਾ, ਪਰ ਦੂਜਿਆਂ ਲਈ ਜਦੋਂ ਕੋਈ ਜਿਉਂਦਾ ਨਾ, ਉਹ ਬਹੁਤ ਵੱਡੀ ਗੱਲ ਹੋ ਜਾਂਦੀ ਆ। ਅੱਜ ਗੱਲਬਾਤ ਕਰਾਂਗੇ ਆਪਾਂ ਇਸ ਆਸ਼ਰਮ ਦੇ ਸੰਬੰਧ ਦੇ ਵਿੱਚ। ਵੀਡੀਓ ਦੇ ਵਿੱਚ ਆਪਣੇ ਨਾਲ ਹੋਣਗੇ ਸਰਦਾਰ ਚਰਨ ਸਿੰਘ ਜੋਧਾ ਜੀ, ਜੋ ਕਿ ਇਸ ਆਸ਼ਰਮ ਬਾਰੇ ਸਾਰੀ ਜਾਣਕਾਰੀ ਆਪਣੇ ਨਾਲ ਸਾਂਝੀ ਕਰਨਗੇ। ਤੇ ਇਸ ਵੀਡੀਓ ਲਈ ਖਾਸ ਤੌਰ ਤੇ ਧੰਨਵਾਦ ਆ B M W workshop ਬਾਈ ਬਲਜੀਤ ਹੋਣਾ ਦਾ। ਜੁੜੇ ਰਹੋ ਸਾਰੀ ਵੀਡੀਓ ਦੇ ਨਾਲ। ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਜਰੂਰ ਇਹ ਵੀਡੀਓ ਨੂੰ ਦੇਖਣ ਤੇ ਅੱਗੇ ਸ਼ੇਅਰ ਵੀ ਕਰਨ। ਆਜੋ ਕਰਦੇ ਹਾਂ ਗੱਲਬਾਤ ਸਰਦਾਰ ਚਰਨ ਸਿੰਘ ਜੋਧਾ ਜੀ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਦੋਸਤੋ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਪਹੁੰਚੇ ਆ ਗੁਰੂ ਅਮਰਦਾਸ ਅਪਾਹਜ ਆਸ਼ਰਮ, ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ। ਅੱਜ ਆਪਣੇ ਨਾਲ ਹੋਣਗੇ ਅ, ਇਸ ਸੰਸਥਾ ਨੂੰ ਜੋ ਦੇਖ ਰੇਖ ਕਰਦੇ ਨੇ ਸਰਦਾਰ ਚਰਨ ਸਿੰਘ ਜੋਧਾ ਜੀ। ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਸ ਆਸ਼ਰਮ ਉੱਤੇ ਜਿੰਨੇ ਵੀ ਮੈਂਬਰ ਰਹਿ ਰਹੇ ਨੇ ਉਹਨਾਂ ਦਾ ਕਿੱਦਾਂ ਦੇਖ ਰੇਖ ਕੀਤੀ ਜਾਂਦੀ ਹੈ, ਕਿੱਦਾਂ ਇਹ ਆਸ਼ਰਮ ਦੀ ਸ਼ੁਰੂਆਤ ਹੋਈ ਸੀ, ਸਾਰੀ ਗੱਲਬਾਤ ਇਹਨਾਂ ਨਾਲ ਸਾਂਝੀ ਕਰਾਂਗੇ। ਕਰਦੇ ਹਾਂ ਸਰਦਾਰ ਸਾਹਿਬ ਦਾ ਸਵਾਗਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ ਜੀ।
ਕਿਵੇਂ ਚੱਲਦਾ ਕੰਮ?
ਠੀਕ ਹੈ ਜੀ, ਕਿਰਪਾ ਮਾਲਕ ਦੀ।
ਕਿਰਪਾ ਹੀ ਚਾਹੀਦੀ ਹੈ ਜੀ। ਚਲੋ ਤਾਂ ਤੁਹਾਨੂੰ ਇਸ ਚੀਜ਼ ਲਈ ਮੁਬਾਰਕਬਾਦ ਵੀ ਹੈ ਵੀ ਤੁਸੀਂ ਮਨੁੱਖਤਾ ਲਈ ਜੋ ਇੰਨੀ ਵਧੀਆ ਸੇਵਾ ਬਖੂਬੀ ਨਾਲ ਨਿਭਾ ਰਹੇ ਹੋ। ਤੇ ਕਿੰਨਾ ਸਮਾਂ ਹੋ ਗਿਆ ਇਹ ਸੰਸਥਾ ਨੂੰ ਚਲਾਉਂਦੇ ਹੋਏ ਜੀ?
ਇਹ ਸੰਸਥਾ ਜੀ ਡਾਕਟਰ ਨਰੰਗ ਸਿੰਘ ਮੰਗਟ
ਜੀ
ਪੀ ਪੀ ਐਚ ਡੀ ਨੇ।
ਠੀਕ ਹੈ ਜੀ।
ਉਹ ਅੱਜ ਕੱਲ੍ਹ ਕੈਨੇਡਾ ਕੈਲਗਰੀ ਰਹਿ ਰਹੇ ਨੇ।
ਠੀਕ ਹੈ ਜੀ।
ਉਹਨਾਂ ਦੇ ਮਨ ਦੇ ਵਿੱਚ ਭਾਵਨਾ ਸੀ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਲਈ ਜਿਉਇਆ, ਹੁਣ ਕੁਝ ਸਮਾਂ ਮੈਂ ਦੂਸਰਿਆਂ ਲਈ ਵੀ ਜਿਉ ਲਵਾਂ।
ਜੀ ਬਿਲਕੁਲ, ਜੀ ਜੀ।
ਉਹ ਜਦੋਂ ਕੈਨੇਡਾ ਤੋਂ ਦਸ ਦਿਨ ਲਈ, ਵੀਹ ਦਿਨ ਲਈ, ਮਹੀਨੇ ਲਈ ਲੁਧਿਆਣੇ ਆਉਣ, ਤਾਂ ਉਹਨਾਂ ਨੇ ਇੱਥੇ ਆ ਕੇ ਇੱਕ ਸਾਈਕਲ ਉਹਨਾਂ ਦਾ, ਉਹ ਸਾਈਕਲ ਲੈ ਕੇ ਰੋਡਾਂ ਤੇ ਘੁੰਮਣਾ।
ਹਾਂਜੀ, ਠੀਕ ਹੈ ਜੀ।
ਜਿੱਥੇ ਕਿਤੇ ਕੋਈ ਮਰੀਜ਼ ਪਿਆ, ਉਸ ਨੂੰ ਦਵਾਈ ਦਵਾ ਕੇ ਉੱਥੇ ਹੀ ਛੱਡ ਦਿੰਦੇ ਸੀ।
ਹਾਂਜੀ, ਜੀ ਅੱਛਾ ਜੀ।
ਜਿੰਨਾ ਚਿਰ ਕੈਨੇਡਾ 'ਚੋਂ ਆ ਕੇ ਰਹਿੰਦੇ ਸੀ, ਸਾਰਾ ਮਹੀਨਾ, ਸਾਰਾ ਜਿੰਨੇ ਵੀ ਦਿਨ ਰਹਿਣ, ਉਹ ਵੀ ਸੇਵਾ ਕਰੀ ਉਹਨਾਂ ਕੋਲ ਪ੍ਰੋਪਰ ਜਗ੍ਹਾ ਹੈ ਨਹੀਂ ਸੀ।
ਸੇਵਾ ਕਰਦੇ ਸੀ।
ਦੋ ਹਜ਼ਾਰ ਪੰਜ 'ਚ ਫਿਰ ਉਹ ਰਿਟਾਇਰ ਹੋਏ।
ਠੀਕ ਹੈ ਜੀ।
As a scientist.
ਜੀ।
ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਇੱਥੇ ਆ ਕੇ ਜਗ੍ਹਾ ਲਈ।
ਜੀ।
ਜਗ੍ਹਾ ਲੈਣ ਤੋਂ ਬਾਅਦ ਇਹ ਰਸਤਾ ਬੰਦ ਸੀ, ਕੱਚਾ ਸੀਗਾ।
ਠੀਕ ਹੈ ਜੀ।
ਹੌਲੀ ਹੌਲੀ ਉਹਨਾਂ ਨੇ ਇੱਥੇ ਚਾਦਰਾਂ ਨਾਲ ਇੱਕ ਥੋੜ੍ਹਾ ਜਿਹਾ ਸ਼ੁਰੂਆਤ ਕੀਤੀ।
ਸ਼ੁਰੂਆਤ ਕਰ ਲਈ।
ਇੱਕ ਮਰੀਜ਼ ਲਿਆਂਦਾ, ਉਹਨੂੰ ਆਪ ਹੀ ਰੋਟੀ ਪਾਣੀ ਬਣਾ ਕੇ ਦਿੰਦੇ ਸੀ, ਸਟੋਵ ਲਾਲਟਨ ਰੱਖੀ ਰਾਤ ਵਾਸਤੇ, ਦਿਨ ਦੇ ਟਾਈਮ ਸਾਈਕਲ ਸੀ ਉਹਨਾਂ ਦਾ।
ਹਾਂਜੀ ਜੀ। ਅੱਛਾ ਜੀ। ਜੀ ਜੀ।
ਉਹ ਸੇਵਾ ਕਰਨ ਦੀ ਭਾਵਨਾ ਸੀ ਉਹਨਾਂ 'ਚ।
ਬਿਲਕੁਲ।
ਉਹਨਾਂ ਨੇ ਹੌਲੀ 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 ਅੱਜ ਇਸ ਆਸ਼ਰਮ ਦੇ ਵਿੱਚ ਤਿੰਨ ਸੌ ਮਰੀਜ਼ ਰਹਿ ਰਿਹਾ, ਚਾਲੀ ਬੰਦੇ ਕੰਮ ਕਰਦੇ ਨੇ,
ਜੀ। ਠੀਕ ਹੈ ਜੀ।
ਤਕਰੀਬਨ ਤਿੰਨ ਏਕੜ ਦੇ ਵਿੱਚ ਹੈ ਜੀ ਇਹ।
ਇਹ ਸਾਰਾ ਆਸ਼ਰਮ।
ਹਾਂਜੀ, ਉਹਨਾਂ ਦੀ ਸੇਵਾ ਰੰਗ ਲਿਆਈ ਹੈ ਜੀ ਇਹ।
ਠੀਕ ਹੈ ਜੀ। ਜੀ ਜੀ ਬਿਲਕੁਲ। ਤੇ ਇਹ ਜਾਣੀ ਦੋ ਹਜ਼ਾਰ ਪੰਜ ਦੇ ਵਿੱਚ ਇਹ ਸ਼ੁਰੂਆਤ ਹੋ ਗਈ ਸੀ ਤੇ ਅੱਜ ਮਾਲਕ ਦੀ ਕਿਰਪਾ ਦੇ ਨਾਲ ਇੱਕ ਤੋਂ ਸ਼ੁਰੂ ਕਰਿਆ ਸੀ ਕੰਮ, ਅੱਜ ਆਪਣੇ ਕੋਲ ਤਿੰਨ ਸੌ ਬੰਦਾ ਰਹਿ ਰਿਹਾ ਜੀ।
ਸ਼ੁਰੂਆਤ ਹੋਈ। ਹਾਂਜੀ ਹਾਂਜੀ ਤਿੰਨ, ਹਾਂਜੀ ਹਾਂਜੀ
ਠੀਕ ਹੈ ਜੀ। ਚਲੋ ਜੋ ਵੀ ਆ ਵਾਧੇ ਘਟਦੇ ਹੋਣਗੇ ਤੇ ਠੀਕ ਹੋ ਕੇ ਵੀ ਕਈ ਬੰਦੇ ਜਾ ਚੁੱਕੇ ਹੋਣਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਿੱਦਾਂ ਇਹ ਵੀ ਸਾਨੂੰ ਪ੍ਰੋਸੈਸ ਦੱਸੋ ਵੀ ਮਤਲਬ ਕਿਤੇ ਵੀ ਤੁਸੀਂ ਜਦੋਂ ਨਵਾਂ ਮਰੀਜ਼ ਲੈ ਕੇ ਆਉਂਦੇ ਹੋ ਤਾਂ ਉਹਦੇ ਲਈ ਤੁਹਾਨੂੰ ਫੋਨ ਕਾਲ ਆਉਂਦੀ ਆ ਜਾਂ ਤੁਹਾਡੇ ਟੀਮ ਦੇ ਮੈਂਬਰ ਜਾਂਦੇ ਆ, ਕਿੱਦਾਂ ਵਾ ਜੀ ਉਹ?
ਹਾਂਜੀ। ਇਹ ਇੱਦਾਂ ਜੀ, ਸਾਡਾ ਜਿਹੜਾ ਇਹ ਆਸ਼ਰਮ ਆ, ਇਹਦੇ ਵਿੱਚ ਜਿਹੜੇ ਮਰੀਜ਼ ਸਿਵਲ ਹਸਪਤਾਲ ਦੇ ਵਿੱਚ ਲਵਾਰਸ ਵਾਰਡ ਆ,
ਜੀ। ਹਾਂਜੀ।
ਉੱਥੇ ਦਾ ਐਸ ਐਮ ਓ ਸਾਹਿਬ ਕੋਲੇ ਸਾਡਾ ਨੰਬਰ ਆ।
ਠੀਕ ਹੈ ਜੀ।
ਜਦੋਂ ਮਰੀਜ਼ ਉਹ ਮਹੀਨਾ ਦੋ ਮਹੀਨੇ ਸੇਵਾ ਕਰਦੇ ਨੇ, ਜਦੋਂ ਉਹਦਾ ਠੀਕ ਹੋ ਜਾਂਦਾ, ਉਹ ਅਨਨੋਨ ਹੁੰਦਾ, ਲਵਾਰਸ ਹੁੰਦਾ, ਸਰਕਾਰ ਸਾਡੇ ਕੋਲੇ ਭੇਜ ਦਿੰਦੀ ਆ।
ਹਾਂਜੀ। ਜੀ। ਭੇਜ ਦਿੰਦੀ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਕੋਈ ਰੋਡ 'ਤੇ ਪਿਆ, ਕਿਸੇ ਦੁਕਾਨਾਂ ਕੋਲੇ, ਦੁਕਾਨਾਂ ਮੂਹਰੇ ਪਿਆ, ਪਿੰਡ ਦੇ ਵਿੱਚ ਪਿਆ, ਪਿੰਡ ਦੀ ਪੰਚਾਇਤ ਭੇਜ ਦਿੰਦੀ ਆ।
ਜੀ। ਹਾਂਜੀ। ਜੀ।
ਦੁਕਾਨਾਂ ਮੂਹਰੇ ਪਿਆ ਤਾਂ ਦੁਕਾਨ ਦੀ ਐਸੋਸੀਏਸ਼ਨ ਹੁੰਦੀ ਆ, ਉਹ ਭੇਜ ਦਿੰਦੀ ਆ।
ਭੇਜ ਦਿੰਦੀ ਹੈ।
ਅਤੇ ਜੇ ਕੋਈ ਪੁਲਿਸ ਨੂੰ ਮਿਲਦਾ ਲਵਾਰਸ, ਪੁਲਿਸ ਭੇਜ ਦਿੰਦੀ ਆ ਜੀ।
ਹਾਂਜੀ। ਠੀਕ ਹੈ ਜੀ।
ਸਾਡਾ ਸਾਰਿਆਂ ਨੂੰ ਹੀ ਬੇਨਤੀ ਆ
ਹਾਂਜੀ।
ਵੀ ਜਿੱਥੇ ਵੀ ਜਿਸ ਤਰ੍ਹਾਂ ਦਾ ਮਰੀਜ਼ ਕੋਈ ਲਾਵਾਰਸ ਆ ਨਾ,
ਹਾਂਜੀ।
ਉਹਨੂੰ ਜਿੰਨੀ ਜਲਦੀ ਹੋ ਸਕੇ ਸਾਡੇ ਆਸ਼ਰਮ ਵਿੱਚ ਭੇਜੋ ਤਾਂ ਜੋ ਅਸੀਂ ਉਹਦੀ ਸੇਵਾ ਕਰ ਸਕੀਏ।
ਸੇਵਾ ਕਰ ਸਕੇ। ਬਿਲਕੁਲ ਜੀ। ਮਤਲਬ ਜਿੰਨੀਆਂ ਚੀਜ਼ਾਂ ਤੁਸੀਂ ਨਾਮ ਲਿਆ ਵਾ, ਪੁਲਿਸ ਆਫੀਸਰ ਦਾ, ਹਸਪੀਟਲ ਦਾ, ਮਤਲਬ ਉਹਨਾਂ ਨਾਲ ਤੁਹਾਡਾ ਲਿੰਕ ਅਪ ਹੈਗਾ ਵਾ, ਉਹ ਤੁਹਾਡੇ ਨਾਲ ਜਦੀ ਕੰਟੈਕਟ ਕਰ ਲੈਂਦੇ।
ਲਿੰਕ, ਹਾਂ ਹਾਂਜੀ ਹਾਂ, ਕੰਟੈਕਟ ਕਰਦੇ ਆ।
ਠੀਕ ਹੈ ਜੀ। ਤੇ ਇਹ ਤਾਂ ਤੁਹਾਡਾ ਜਿੱਦਾਂ ਮਤਲਬ ਕਿ ਇਸ ਟਾਈਮ ਤਿੰਨ ਸੌ ਬੰਦਾ ਜਿਹੜਾ ਰਹਿ ਰਿਹਾ ਵਾ, ਉਹ ਜਿੱਦਾਂ ਪੰਜਾਬ ਦੀ ਗੱਲ ਕਰੀਏ ਤਾਂ ਦੂਰੋਂ ਦੂਰੋਂ ਵੀ ਬੰਦੇ ਹੋਣਗੇ ਜਾਂ ਪੰਜਾਬ ਦੇ ਨੇ ਜ਼ਿਆਦਾਤਰ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਪੰਜਾਬ ਦੇ ਤਾਂ ਤਕਰੀਬਨ ਪੰਜ ਸੱਤ ਪਰਸੈਂਟ ਆ ਜੀ, ਸਾਰੇ ਥਰੂ ਆਊਟ ਇੰਡੀਆ ਜੀ, ਬੰਗਲਾਦੇਸ਼ ਦੇ, ਲੰਕਾ ਦੇ ਅਤੇ ਥਰੂ ਆਊਟ ਇੰਡੀਆ ਹਰ ਸਟੇਟ ਦਾ ਬੰਦਾ ਜੀ ਇੱਥੇ।
ਠੀਕ ਹੈ ਜੀ। ਅੱਛਾ, ਬਾਹਰਲੇ ਬੰਦੇ ਜ਼ਿਆਦਾ ਨੇ। ਅੱਛਾ ਜੀ। ਜੀ। ਠੀਕ ਹੈ ਜੀ।
ਕੁਛ ਐਸੇ ਬੰਗਾਲੀ ਨੇ ਜਿਹਨਾਂ ਦੀ ਸਾਨੂੰ ਭਾਸ਼ਾ ਦੀ ਸਮਝ ਨਹੀਂ ਆਉਂਦੀ, ਅਸੀਂ ਉਹਨਾਂ ਨੂੰ ਵੀ ਕੇਅਰ ਕਰਦੇ ਹਾਂ ਜੀ।
ਹਾਂਜੀ ਹਾਂਜੀ। ਫਿਰ ਉਹ ਕਿੱਦਾਂ ਟੈਕਲ ਕਰਦੇ ਹੋ ਉਹ ਚੀਜ਼ ਨੂੰ, ਜਿੱਦਾਂ ਭਾਸ਼ਾ ਦਾ ਕਿਤੇ ਹੁੰਦਾ?
ਭਾਸ਼ਾ ਦਾ ਜੀ ਕਈ ਵਾਰ ਅਸੀਂ ਯੂਨੀਵਰਸਿਟੀ 'ਚ ਬੰਗਾਲੀ ਮੁੰਡੇ ਪੜ੍ਹਦੇ ਆ, ਜਦੋਂ ਉਹਦਾ ਕੋਈ ਘਰ ਦਾ ਐਡਰੈਸ ਕੁਛ ਉਹਦੀ ਗੱਲਬਾਤ ਸੁਣਨੀ ਹੁੰਦੀ ਅਸੀਂ ਉੱਥੋਂ ਬੁਲਾ ਲਈਦੇ ਆ, ਉਹ ਆ ਕੇ ਸਾਨੂੰ ਟਰਾਂਸਫਰ ਕਰਕੇ ਦੱਸ ਦਿੰਦੇ ਆ।
ਠੀਕ ਹੈ ਜੀ। ਜੀ।
ਫਿਰ ਹੌਲੀ ਹੌਲੀ ਜਿਹੜਾ ਮਰੀਜ਼ ਪੰਜ ਚਾਰ ਚਾਰ ਸਾਲ ਰਹਿ ਜਾਂਦਾ, ਉਹ ਫਿਰ ਸਾਨੂੰ ਸਮਝਣ ਲੱਗਦਾ, ਅਸੀਂ ਉਹਨੂੰ ਸਮਝਣ ਲੱਗ ਜਾਂਦੇ।
ਹੂੰ। ਸਮਝਣ ਲੱਗ, ਸਹੀ ਹੈ, ਸਹੀ ਹੈ। ਉੱਦਾਂ ਵਿਹਾਰ ਬੰਦੇ ਦਾ ਹੋ ਜਾਂਦਾ।
ਹਾਂਜੀ,
ਪਰ ਇੱਕ ਗੱਲ ਜਿੰਨਿਆਂ ਕਿ ਮੈਂ ਜਿੱਦਾਂ ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਸੀ, ਇਹਨਾਂ ਕੋਲ ਹਰ ਸਮੱਸਿਆ ਦਾ ਹੱਲ ਹੈਗਾ ਵਾ, ਜੋ ਵੀ ਇਹਨਾਂ ਕੋਲੇ ਸਾਰਾ ਪ੍ਰੋਪਰ ਇਹਨਾਂ ਕੋਲ ਚੀਜ਼ ਉਹ ਬੰਦੋਬਸਤ ਕਰਿਆ ਹੁੰਦਾ ਵਾ। ਅਸੀਂ ਪਹਿਲਾਂ ਆਫ ਕੈਮਰਾ ਵੀ ਗੱਲ ਕਰਦੇ ਸੀਗੇ ਵੀ ਸਾਰੀ ਸਹੂਲਤ ਇੱਥੇ ਅਵੇਲੇਬਲ ਆ।
ਦੇਖੋ ਜੀ, ਸਾਡੇ ਕੋਲੇ ਜਨਰਲ ਮੈਡੀਸਨ ਵਾਲੇ ਮੈਡੀਸਨ ਵਾਸਤੇ ਐਮਡੀ ਡਾਕਟਰ ਆ, ਚਾਰ ਘੰਟੇ ਡੇਲੀ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਦੋ ਨਰਸਾਂ ਰੱਖੀਆਂ ਹੋਈਆਂ, ਬੀਐਸਸੀ, ਇੱਕ ਜੀਐਨਐਮ।
ਜੀ। ਠੀਕ ਹੈ ਜੀ।
ਉਹ ਅੱਠ ਘੰਟੇ ਡਿਊਟੀ ਕਰਦੀਆਂ ਨੇ।
ਜੀ।
ਸਵੇਰੇ ਉਹਨਾਂ ਨੇ ਸਾਰੇ ਮਰੀਜ਼ਾਂ ਦੀ ਮੈਡੀਸਨ ਦੇਣੀ ਆ, ਚੈੱਕਅਪ ਕਰਨੀ ਆ, ਸ਼ਾਮ ਨੂੰ ਫੇਰ ਚੈੱਕਅਪ ਕਰਨੀ ਆ।
ਠੀਕ ਹੈ ਜੀ। ਚੈੱਕਅਪ ਕਰਨਾ ਬਸ।
ਜਿਹੜਾ ਐਮਡੀ ਡਾਕਟਰ ਆ, ਚਾਰ ਘੰਟੇ ਡੇਲੀ ਰਹਿੰਦਾ। ਕੋਈ ਸਾਡਾ ਸੀਰੀਅਸ ਕੇਸ ਹੁੰਦਾ, ਉਹ ਉਹਨੂੰ ਸਹੀ ਕਰਦਾ।
ਉਹ ਦੇਖਦੇ ਨੇ।
ਉਸ ਤੋਂ ਬਾਅਦ ਸਾਡੇ ਕੋਲ ਸਾਈਕੈਟ੍ਰਿਕ ਡਾਕਟਰ ਆ, ਡਾਕਟਰ ਰੋਸ਼ਨ ਲਾਲ ਨਾਰੰਗ।
ਠੀਕ ਹੈ ਜੀ। ਠੀਕ ਹੈ ਜੀ।
ਉਹ ਡੀਐਮਸੀ ਚੋਂ ਐਮਡੀ ਰਿਟਾਇਰ ਨੇ, ਸਾਈਕੈਟ੍ਰਿਕ ਦੇ ਮਾਹਰ ਨੇ।
ਹਾਂਜੀ। ਜੀ।
ਉਹ ਇੱਥੇ ਫ੍ਰੀ ਸੇਵਾ ਕਰਦੇ ਨੇ ਜੀ। ਉਹ ਪੰਦਰਾਂ ਦਿਨਾਂ ਬਾਅਦ ਆਉਂਦੇ ਨੇ।
ਹਾਂਜੀ।
ਮੈਡੀਸਨ ਸਾਨੂੰ ਲੈਣੀ ਪੈਂਦੀ ਆ, ਪਰ ਉਹ ਮਰੀਜ਼ ਦੀ ਦਵਾਈ ਘਟਾਉਣੀ ਵਧਾਉਣੀ, ਉਹਦਾ ਜੋ ਵੀ ਸਿਸਟਮ ਆ, ਉਹ ਸਾਰਾ ਕੁਝ।
ਜੀ। ਹਾਂਜੀ।
ਤਕਰੀਬਨ ਸਾਡੇ ਕੋਲ ਜਿੰਨੇ ਮਰੀਜ਼ ਨੇ, ਉਹਨਾਂ ਵਿੱਚੋਂ ਨੜਿਨਵੇਂ ਨੱਬੇ ਪਰਸੈਂਟ ਸਾਈਕੈਟ੍ਰਿਕ ਨੇ, ਨੱਬੇ ਪਰਸੈਂਟ ਮੈਂਟਲੀ ਨੇ।
ਠੀਕ ਹੈ ਜੀ। ਜੀ।
ਉਹ ਹੌਲੀ ਹੌਲੀ ਸਟੇਬਲ ਹੋ ਜਾਂਦੇ ਆ ਜੀ ਸਮੇਂ ਦੇ ਨਾਲ।
ਹੋ ਜਾਂਦੇ ਆ ਫਿਰ। ਸਹੀ ਹੈ, ਸਹੀ ਹੈ ਜੀ।
ਹਾਂ,
ਤੇ ਅ, ਸਰਦਾਰ ਸਾਹਿਬ, ਜੇ ਗੱਲ ਕਰੀਏ ਕਿੰਨੇ ਕ ਇੰਨੇ ਲੰਮੇ ਸਮੇਂ ਤੋਂ ਪੰਜ ਤੋਂ ਲੈ ਕੇ ਚੌਵੀ ਹੋ ਗਿਆ, ਕਿੰਨੇ ਕ ਬੰਦੇ ਠੀਕ ਹੋ ਕੇ ਜਾ ਚੁੱਕੇ ਆ, ਕੁਛ ਆਈਡੀਆ ਹੋਵੇ?
ਇੱਥੇ ਜੀ ਬਹੁਤ ਬੰਦੇ ਠੀਕ ਹੋ ਕੇ ਜਾ ਚੁੱਕੇ ਆ।
ਹਾਂਜੀ।
ਕਈ ਵਾਰ ਤਾਂ ਸਾਹਨੇਵਾਲ ਕੋਲ ਐਕਸੀਡੈਂਟ ਹੋਇਆ, ਕੋਈ ਐਸਐਚਓ ਸੀ, ਉਹਦੀ ਮਾਤਾ ਸੀਗੀ, ਉਹ ਗੱਡੀ ਵਾਲਿਆਂ ਨੂੰ ਸਿਵਲ ਸਿਵਲ ਹਸਪਤਾਲ ਛੱਡ ਗਏ।
ਅੱਛਾ ਜੀ। ਜੀ। ਅੱਛਾ ਜੀ।
ਸਿਵਲ ਹਸਪਤਾਲ ਚੋਂ ਠੀਕ ਹੋ ਕੇ ਸਾਡੇ ਕੋਲੇ ਆ ਗਈ। ਉਹ ਦੋ ਸਾਲ ਸਾਡੇ ਕੋਲ ਰਹੀ, ਦੋ ਸਾਲ ਬਾਅਦ ਉਹਦੀ ਯਾਦਾਸ਼ਤ ਵਾਪਸ ਆ ਗਈ।
ਜੀ।
ਉਹਨੇ ਆਪਦਾ ਐਡਰੈਸ ਦੱਸਿਆ, ਅਸੀਂ ਸਾਹਨੇਵਾਲ ਜਾ ਕੇ ਉਹਨਾਂ ਨਾਲ ਕੰਟੈਕਟ ਕੀਤਾ। ਉਹ ਬੜੇ ਖੁਸ਼ ਹੋਏ, ਉਹਨਾਂ ਸਾਨੂੰ ਅਖਬਾਰ ਦਿਖਾਇਆ ਵੀ ਅਸੀਂ ਅਖਬਾਰ 'ਚ ਵੀ ਦਿੱਤਾ ਸੀ, ਅਸੀਂ ਬਹੁਤ ਦੂਰ ਤੱਕ ਲੱਭਿਆ, ਸਾਨੂੰ ਨਹੀਂ ਮਿਲੀ।
ਹਾਂਜੀ। ਜੀ।
ਚਲੋ ਮਾਤਾ ਨੂੰ ਉਹ ਲੈ ਗਏ ਆ ਕੇ, ਉਹਨਾਂ ਦਾ ਮਤਲਬ ਉਹਨੂੰ ਪਰਿਵਾਰ ਮਿਲ ਗਿਆ, ਉਹਨਾਂ ਨੂੰ ਮਾਤਾ ਮਿਲ ਗਈ ਜੀ।
ਹਾਂ। ਜੀ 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 ਜੀ। ਪਰ ਇਹ ਦੇਖੋ ਅ, ਦੁਨੀਆਦਾਰੀ ਦੇ ਵਿੱਚ ਹਨਾ, ਆਪਦੇ ਲਈ ਤਾਂ ਦੋਸਤੋ ਹਰ ਕੋਈ ਜਿਉਂਦਾ, ਪਰ ਇਹ ਇਦਾਂ ਦੇ ਇਨਸਾਨ ਨੇ, ਜਿੱਦਾਂ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਤੁਹਾਡੇ ਸਾਹਮਣੇ ਇਦਾਂ ਦੇ ਇਨਸਾਨ ਲੈ ਕੇ ਆਈਏ ਜਿਹੜੇ ਕਿ ਇਨਸਾਨੀਅਤ ਨੂੰ ਪਿਆਰ ਕਰਦੇ ਨੇ। ਦੇਖੋ ਹੁਣ ਸਾਰਿਆਂ ਦਾ ਹੀ ਜੀ ਕਰਦਾ ਵੀ ਘਰੇ ਬੈਠੀਏ, ਪਰ ਇਹ ਇਦਾਂ ਦੇ ਇਨਸਾਨ ਨੇ ਜਾਂ ਇਹਨਾਂ ਦਾ ਜਿਹੜਾ ਸਾਰਾ ਸਟਾਫ ਆ ਉਰੇ ਜੋ ਸੇਵਾ ਨਿਭਾ ਰਹੇ ਨੇ, ਇਨਸਾਨੀਅਤ ਨੂੰ ਪਿਆਰ ਕਰਦੇ ਨੇ ਤੇ ਦੂਜਿਆਂ ਲਈ ਜਿਉਣਾ ਉਹ ਜਿਉਂ ਰਹੇ ਨੇ, ਆਪਾਂ ਇਹ ਕਹਿ ਸਕਦੇ ਹਾਂ ਜੀ। ਵੱਡੀ ਸੇਵਾ ਤੁਹਾਡੀ ਜੀ ਇਹ।
ਬਸ ਜੀ, ਅਸੀਂ ਨਹੀਂ ਕਰਨ ਵਾਲੇ, ਪ੍ਰਮਾਤਮਾ ਕਰਾਉਣ ਵਾਲਾ, ਉਹਦੇ ਹੁਕਮ 'ਚ ਹੀ ਹੈ ਜੀ ਸਾਰਾ ਕੁਝ।
ਬਿਲਕੁਲ। ਜੇ ਹਾਂਜੀ ਹਾਂਜੀ ਹਾਂਜੀ। ਬਾਕੀ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਜੀ।
ਆ ਉਹਨਾਂ ਉਹਨਾਂ ਦੀ ਕਿਰਪਾ ਜੀ।
ਠੀਕ ਆ ਕਿ ਨਹੀਂ? ਤੇ ਇਸ ਸਮੇਂ ਕਿੰਨੇ ਏਕੜ ਚ ਹੋਊ ਜਗ੍ਹਾ ਜੀ ਸਾਰੀ ਇਹ?
ਇਹ ਤਿੰਨ ਏਕੜ ਜਗ੍ਹਾ ਜੀ।
ਠੀਕ ਹੈ ਜੀ।
ਪਹਿਲਾਂ ਸਾਡੇ ਮਰੀਜ਼ ਸ਼ੈੱਡਾਂ ਦੇ ਵਿੱਚ ਰਹਿੰਦੇ ਸੀ।
ਹਾਂਜੀ।
ਸ਼ੈੱਡਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਗਰਮੀਆਂ ਸਰਦੀਆਂ 'ਚ ਪ੍ਰੋਬਲਮ ਆਉਂਦੀ ਆ।
ਜੀ ਜੀ ਜੀ। ਹਾਂਜੀ।
ਹੁਣ ਪਰਲੀ ਸਾਈਡ ਤੇ ਸੱਠ ਬਾਈ ਢਾਈ ਸੌ ਫੁੱਟ ਦੀ ਬਿਲਡਿੰਗ ਤਿਆਰ ਹੋ ਗਈ, ਫਸਟ ਫਲੋਰ ਤਿਆਰ ਹੋ ਗਈ, ਉਹ ਤਿੰਨ ਮੰਜ਼ਲੀ ਬਣਨੀ ਆ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਮਰੀਜ਼ ਉੱਥੇ ਸ਼ਿਫਟ ਕਰ ਦਿੰਦੇ ਆ। ਆਹ ਇੱਧਰਲੀ ਬਿਲਡਿੰਗ ਲੇਡੀਜ਼ ਵਾਸਤੇ ਆ, ਸੱਤਰ ਦੇ ਕਰੀਬ ਸਾਡੇ ਕੋਲ ਲੇਡੀਜ਼ ਨੇ, ਦੋ ਸੌ ਪਲੱਸ ਜੈਂਟਸ ਨੇ ਜੀ।
ਠੀਕ ਹੈ ਜੀ। ਜੀ। ਜੀ ਜੀ ਜੀ।
ਇਹਨਾਂ ਨੂੰ ਤਿੰਨੇ ਟਾਈਮ ਪ੍ਰਸ਼ਾਦਾ ਪਾਣੀ, ਸਬਜ਼ੀ, ਦਾਲ, ਜੋ ਵੀ ਪ੍ਰੋਪਰ ਗੁਰੂ ਕਾ ਲੰਗਰ ਸੰਗਤਾਂ ਲਿਆਉਂਦੀਆਂ, ਉਹ ਛਕਾਇਆ ਜਾਂਦਾ।
ਬਿਲਕੁਲ ਛਕਾਇਆ ਜਾਂਦਾ ਜੀ।
ਲੋਕ ਇੱਥੇ ਲਵਲੀ ਯੂਨੀਵਰਸਿਟੀ ਤੋਂ, ਕਾਲਜਾਂ ਦੇ ਸਟੂਡੈਂਟ, ਸੈਕਰਡ ਹਾਰਟ ਤੋਂ ਬੱਚੇ ਸਾਡੇ ਕੋਲ ਇੱਥੇ ਹਰ ਸੰਡੇ ਅਪਾਇੰਟਮੈਂਟ ਲੈ ਕੇ ਆਉਂਦੇ ਨੇ ਜੀ ਬੱਚੇ, ਕਾਲਜਾਂ ਦੇ, ਯੂਨੀਵਰਸਿਟੀਆਂ ਦੇ।
ਅੱਛਾ ਜੀ। ਆਉਂਦੇ ਨੇ ਜੀ। ਜੀ।
ਉਹ ਫਿਰ ਇਹਨਾਂ ਬੱਚਿਆਂ ਆਪਦੇ ਬੱਚੇ ਸਾਰੇ ਟੀਚਰ ਲਿਆਉਂਦੇ ਨੇ, ਉਹ ਇਹਨਾਂ ਨੂੰ ਮਰੀਜ਼ਾਂ ਨੂੰ ਦਿਖਾ ਕੇ, ਇਹਨਾਂ ਨਾਲ ਫਨ ਕਰਕੇ, ਕੋਈ ਮੈਰਿਜ ਐਨਵਰਸਰੀ ਮਨਾਉਣ ਆਉਂਦਾ, ਕੋਈ ਬਰਥਡੇ ਮਨਾਉਣ ਆਉਂਦਾ, ਉਹ ਸਾਰੀ ਇੱਥੇ ਸਾਡੇ ਕੋਲੇ ਪ੍ਰੋਪਰ ਸੰਗਤ ਆਉਂਦੀ ਹੈ ਜੀ ਤੇ ਇਹਨਾਂ ਨਾਲ ਫਨ ਕਰਕੇ ਇਹਨਾਂ ਦੀ ਦੇਖ ਕੇ ਹਾਲਤ ਸਾਰੇ ਜਾਂਦੇ।
ਹਾਂਜੀ। ਜੀ। ਹਾਂਜੀ ਹਾਂਜੀ ਹਾਂ, ਸਹੀ ਹੈ, ਸਹੀ ਹੈ ਜੀ। ਹਾਂਜੀ, ਬਿਲਕੁਲ ਸਹੀ ਹੈ ਜੀ। ਇਹ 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 ਗੱਲ ਬਹੁਤ ਚੰਗੀ ਆ ਦੋਸਤੋ ਵੀ ਆਪਾਂ ਕੁਛ ਵੀ, ਜਿੱਦਾਂ ਸਰਦਾਰ ਸਾਹਿਬ ਨੇ ਕਿਹਾ ਵੀ ਆਪਦਾ ਫੰਕਸ਼ਨ ਉਰੇ ਸੈਲੀਬ੍ਰੇਟ ਕਰਨ ਲਈ ਆਉਂਦੇ ਨੇ, ਬਾਹਰ ਅੰਦਰ ਤਾਂ ਸਾਰੇ ਹੀ ਮਨਾਉਂਦੇ ਨੇ, ਪਰ ਕਿੰਨੀ ਚੰਗੀ ਗੱਲ ਆ ਵੀ ਉਹ ਇੱਥੇ ਆ ਕੇ ਜਿੰਨੇ ਵੀ ਇਸ ਆਪਣੇ ਸੰਸਥਾ ਦੇ ਵਿੱਚ ਰਹਿ ਰਹੇ ਨੇ ਉਹਨਾਂ ਨਾਲ ਆਪਦਾ ਜੋ ਵੀ ਜ਼ਿੰਦਗੀ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਨੇ। ਇਹ ਬਹੁਤ ਵਧੀਆ ਗੱਲ ਆ ਜੀ। ਤੇ ਉਹਨਾਂ ਦਾ ਵੀ ਮਤਲਬ ਕਹਿੰਦੇ ਵੀ ਮਾਈਂਡ ਡਿਵਰਟ ਹੋਣ ਵਾਲੀ ਗੱਲ ਆ, ਬੰਦੇ ਦਾ ਮਨ ਖੁਸ਼ ਹੋ ਜਾਂਦਾ,
ਹਾਂ ਹਾਂ ਜੀ ਹਾਂ, ਬਹੁਤ ਉਹਨਾਂ ਨੂੰ ਸਕੂਨ ਮਿਲਦਾ ਜੀ।
ਸਕੂਨ ਮਿਲਦਾ। ਬਿਲਕੁਲ ਸਹੀ ਗੱਲ ਹੈ ਜੀ।
ਘਰੇ ਆਪਾਂ ਤਿੰਨ ਸੌ ਬੰਦੇ ਦਾ ਇਕੱਠ ਕਰਨਾ ਹੋਵੇ, ਕਿੰਨਾ ਕੁਛ ਕਰਨਾ ਪੈਂਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਇੱਥੇ ਗਰੀਬਾਂ ਦੇ ਮੂੰਹ 'ਚ ਰੋਟੀ ਪੈਂਦੀ ਹੈ ਜੀ।
ਮੂੰਹ 'ਚ ਰੋਟੀ ਪੈਂਦੀ ਹੈ, ਸਹੀ ਗੱਲ ਹੈ।
ਹਾਂ, ਇਹਨਾਂ ਦਾ ਪੇਟ ਭਰਦਾ ਜੀ।
ਬਾਕੀ ਇੱਕ ਹੋਰ ਗੱਲ ਵੀ ਹੈ ਜੀ, ਦੇਖੋ ਨਾਲ ਆਪਣੇ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਪਿੰਡ ਆ, ਉਹਨਾਂ ਦੇ ਹੀ ਰਾਹਾਂ ਤੇ ਮਤਲਬ ਸੋਚ ਤੇ ਆਪਾਂ ਚੱਲ ਰਹੇ ਹਾਂ।
ਹਾਂਜੀ ਹਾਂਜੀ ਹਾਂ ਹਾਂ ਜੀ ਹਾਂ,
ਇਹ ਇਹ ਤੁਹਾਡੇ 'ਚ ਆਉਣਾ ਕੁਦਰਤੀ ਸੀਗਾ, ਇਹ ਆਉਣੀ ਸੀ ਚੀਜ਼?
ਬਸ ਜੀ ਮਾਲਕ ਲਿਆਉਣ ਵਾਲਾ।
ਹਾਂਜੀ।
ਅਸੀਂ ਵੀ ਡਾਕਟਰ ਸਾਹਿਬ ਕੋਲੇ ਆਉਂਦੇ ਹੁੰਦੇ ਸੀ, ਸਾਨੂੰ ਇਹਨਾਂ ਦੀ ਸੇਵਾ ਦੇਖ ਕੇ ਨਾ ਸਕੂਨ ਮਿਲਦਾ ਹੁੰਦਾ ਸੀ ਵੀ ਇਹ ਕਈ ਵਾਰ ਇਹ ਡਾਕਟਰ ਸਾਹਿਬ ਨਾਲ ਹੈਪਨ ਹੋਏ ਨੇ, ਮੈਂਟਲ ਬੰਦਿਆਂ ਨੇ ਇਹਨਾਂ ਨੂੰ ਗਲੇ ਤੋਂ ਫੜ ਲਿਆ, ਅਸੀਂ ਛਡਾਉਣ ਵੀ ਗਏ, ਉਹਨਾਂ ਹੱਥ ਹੋਰ ਟਾਈਟ ਹੋਈ ਜਾਵੇ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਕੁਛ ਨਹੀਂ ਕਿਹਾ, ਕਹਿੰਦੇ ਇਹਦੀ ਮਜਬੂਰੀ ਆ, ਇਹ ਇਹ ਹਾਂ ਵੀ ਇਹ ਇਹਦੇ ਵੱਸ ਦੀ ਗੱਲ ਹੈ ਨਹੀਂ ਜੀ।
ਜੀ। ਹਾਂਜੀ। ਜੀ। ਉਹ ਸਾਰੀਆਂ ਸਿਚੁਏਸ਼ਨਾਂ ਤੁਸੀਂ ਦੇਖੀਆਂ ਹੋਈਆਂ ਨੇ। ਜੇ ਜੀ ਜੀ ਸਹੀ ਹੈ ਜੀ। ਜੇ ਸਰਦਾਰ ਸਾਹਿਬ ਤੁਹਾਡੀ ਗੱਲ ਕਰੀਏ, ਤੁਸੀਂ ਜਿੱਦਾਂ ਡਾਕਟਰ ਸਾਹਿਬ ਨਾਲ ਜੁੜਨ ਦੀ ਗੱਲ ਕਰੀਏ, ਤੁਸੀਂ ਇਹ ਸੰਸਥਾ ਨਾਲ ਕਿਵੇਂ ਜੁੜਦੇ ਹੋ?
ਅਸੀਂ ਇੱਥੇ ਆਉਂਦੇ ਹੁੰਦੇ ਸੀ ਜੀ ਕੰਸਟਰਕਸ਼ਨ ਦਾ ਕੰਮ ਕਰਨ।
ਠੀਕ ਹੈ ਜੀ।
ਜਦੋਂ ਇਹ ਬਿਲਡਿੰਗ ਬਣੀ ਹੈ ਨਾ, ਸਾਰਾ ਕੰਸਟਰਕਸ਼ਨ ਦਾ ਕੰਮ ਆਪਣੇ ਬੱਚਿਆਂ ਨੇ ਕੀਤਾ।
ਜੀ।
ਉਹ ਹੌਲੀ ਹੌਲੀ ਇਹਨਾਂ ਦੇ ਨਾਲ ਮਿਲ ਕੇ ਬਾਬਾ ਜੀ ਦੇ ਨੇਚਰ, ਬਾਬਾ ਜੀ ਦਾ ਸੁਭਾਅ, ਇਹਨਾਂ ਦਾ ਸੇਵਾ ਕਰਨ ਦਾ ਸੁਭਾਅ, ਉਹ ਸਾਡੇ ਮਨ 'ਤੇ ਵਸ ਗਿਆ।
ਜੀ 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 ਜੀ
ਵਸਣ ਤੋਂ ਬਾਅਦ ਚਲੋ ਫਿਰ ਇਹਨਾਂ ਨੇ ਮੈਨੂੰ ਸਮਾਂ ਦਿੱਤਾ ਵੀ ਤੁਸੀਂ ਸਾਡੇ ਨਾਲ ਅਟੈਚ ਹੋਵੋ।
ਹਾਂਜੀ,
ਚਲੋ ਹੌਲੀ ਹੌਲੀ ਇੱਥੇ ਦੀ ਹੋ ਕੇ ਰਹਿ ਗਏ ਜੀ ਆਪਾਂ। ਹਾਂ
ਬਿਲਕੁਲ ਸਹੀ ਗੱਲ ਆ। ਜਿੱਦਾਂ ਬਲਜੀਤ ਬਾਈ ਜੀ ਨਾਲ ਗੱਲ ਕਰਦੇ ਹੋ, ਕਹਿੰਦੇ ਵੀ ਘਰੇ ਘੱਟ ਆਉਂਦੇ ਨੇ, ਜ਼ਿਆਦਾਤਰ ਉੱਥੇ ਹੀ ਰਹਿੰਦੇ ਨੇ।
ਹਾਂ, ਬਸ ਇੱਥੇ ਹੀ ਹਾਂ।
ਚਲੋ ਇਹ ਵੱਡੀ ਸੇਵਾ ਤੁਹਾਡੀ ਹੈ ਨਾ, ਵੀ ਜਿੱਦਾਂ ਪਹਿਲਾਂ ਗੱਲ ਕਰੀਏ ਵੀ ਦੂਜਿਆਂ ਲਈ ਜਿਉਣਾ ਬਹੁਤ ਵੱਡੀ ਗੱਲ ਆ, ਠੀਕ ਹੈ ਕਿ ਨਹੀਂ?
ਹਾਂ, ਬਹੁਤ ਔਖਾ ਜੀ।
ਤੇ ਜਿੰਨੇ ਹੁਣ ਤੁਹਾਡੇ ਇੱਥੇ ਇਸ ਸਮੇਂ ਰਹਿ ਰਹੇ ਨੇ, ਉਹਨਾਂ ਨਾਲ ਤੁਹਾਡਾ ਪਿਆਰ ਜਿਹੜਾ ਤੁਹਾਡਾ ਸਟਾਫ ਨਾਲ ਤੁਸੀਂ ਹੈ ਨਾ, ਉਹ ਸਾਰੀ ਗੱਲਬਾਤ ਬਹੁਤ ਵਧੀਆ ਹੋ ਜਾਂਦੀ ਆ।
ਸਭ ਮੈਂ ਹਾਂਜੀ ਹਾਂ,
ਤੇ ਲੋਕਾਂ ਨੂੰ, ਇਨਸਾਨੀਅਤ ਨੂੰ ਕੀ ਸੁਨੇਹਾ ਤੁਹਾਡਾ?
ਸਾਡੀ ਤਾਂ ਜੀ ਕੋਈ ਇਨਸਾਨੀਅਤ ਨੂੰ ਬੇਨਤੀ ਆ, ਜਿੰਨੇ ਵੀ ਯੰਗ ਬਲੱਡ ਆ, ਪਹਿਲੀ ਗੱਲ ਤਾਂ ਨਸ਼ਿਆਂ ਤੋਂ ਰਹਿਤ ਰਹੋ।
ਜੀ ਜੀ,
ਜੋ ਨਸ਼ਿਆਂ ਦਾ ਦੌਰ ਚੱਲਦਾ ਨਾ, ਉਹਨੂੰ ਖਤਮ ਕਰੋ, ਆਪਦੇ ਆਪ ਨੂੰ ਸਹੀ ਕਰੋ।
ਬਿਲਕੁਲ ਸਹੀ ਹੈ ਜੀ। ਹਾਂਜੀ
ਦੂਸਰੇ ਨੰਬਰ ਤੇ ਜੇ ਆਪਾਂ ਸਹੀ ਆ ਤਾਂ ਆਪਾਂ ਸਹੀ ਸਮਾਜ ਸਿਰਜ ਸਕਦੇ ਹਾਂ, ਸਹੀ ਸਮਾਜ ਨੂੰ ਸੇਧ ਦੇ ਸਕਦੇ ਹਾਂ।
ਜੀ,
ਜੇ ਅਸੀਂ ਖੁਦ ਨਹੀਂ ਸਹੀ ਤਾਂ ਸਮਾਜ ਦੀ ਕੀ ਸੇਵਾ ਕਰਾਂਗੇ?
ਸਹੀ ਹੈ ਜੀ,
ਦੂਸਰੇ ਨੰਬਰ ਤੇ ਵੀ ਤੁਸੀਂ ਮੁਹੱਲੇ 'ਚ, ਪਿੰਡ 'ਚ, ਸ਼ਹਿਰ 'ਚ ਜਿੱਥੇ ਕਿਤੇ ਤੁਹਾਨੂੰ ਕੋਈ ਲੋੜਵੰਦ ਬੰਦਾ ਬੈਠਾ ਮਿਲਦਾ, ਬੇਸਹਾਰਾ ਮਿਲਦਾ, ਪਿੰਡ ਦੇ ਵਿੱਚ ਵੀ ਕਿਸੇ ਨੂੰ ਤੁਹਾਡੀ ਕਿਤਾਬਾਂ ਦੀ ਜ਼ਰੂਰਤ ਆ, ਕਿਸੇ ਨੂੰ ਪੜ੍ਹਾਈ ਲਈ ਹੈਲਪ ਦੀ ਲੋੜ ਆ, ਕਰੋ।
ਮਿਲਦਾ ਜੀ ਜੀ।
ਪਰ ਜਿਹੜਾ ਬਿਲਕੁਲ ਹੀ ਲਵਾਰਸ ਆ, ਜਿਹਦੇ ਕੋਲ ਕੁਝ ਵੀ ਹੈ ਨਹੀਂ, ਉਹ ਜੇ ਤੁਸੀਂ ਸੇਵਾ ਕਰ ਸਕਦੇ ਆ ਕਰੋ, ਨਹੀਂ ਫਿਰ ਤੁਸੀਂ ਸਹੌਲੀ ਰੋਡ ਤੇ ਸਰਾਭਾ ਆਸ਼ਰਮ ਬਣਿਆ ਹੋਇਆ, ਪਚਾਨਵੇਂ ਜ਼ੀਰੋ ਅਠਾਰਾਂ ਬਿਆਲੀ ਪੰਜ ਸੌ ਪੰਜ ਨੰਬਰ ਆ, ਇਸ ਤੇ ਸਾਡੇ ਨਾਲ ਸੰਪਰਕ ਕਰੋ, ਅਸੀਂ ਲੈ ਆਵਾਂਗੇ।
ਹਾਂਜੀ ਜੀ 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 ਜੀ
ਜੇ ਤੁਹਾਡੇ ਕੋਲੇ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਤੁਹਾਡੇ ਕੋਲ ਕਨਵੇਂਸ ਆ, ਕੋਈ ਆਉਣ ਜਾਣ ਦਾ ਸਾਧਨ ਹੈ, ਤਾਂ ਸਾਡੇ ਕੋਲ ਛੱਡ ਸਕਦੇ ਹੋ।
ਜੀ, ਛੱਡ ਸਕਦੇ। ਦੋਸਤੋ, ਗੱਲ ਇਹ ਆ ਵੀ ਕਈ ਵਾਰ ਕੀ ਹੁੰਦਾ ਵੀ ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਆ ਉਹ ਹਲੇ ਮੁਨਕਰ ਹੋ ਜਾਂਦੇ ਨੇ, ਪਰ ਜਿਹੜੇ ਇਦਾਂ ਦੇ ਇਨਸਾਨ ਨੇ ਆਪਣੇ ਪੰਜਾਬ ਦੇ ਵਿੱਚ ਲਾ ਲਓ, ਆਪਣੇ ਵਰਲਡ ਲੈਵਲ ਤੇ ਵੀ ਜੇ ਆਪਾਂ ਗੱਲ ਕਰੀਏ, ਉਹ ਇਹਨਾਂ ਦਾ ਕਿਹੜਾ ਉਹਨਾਂ ਨਾਲ ਖੂਨ ਦਾ ਰਿਸ਼ਤਾ ਵਾ ਜੇ ਗੱਲ ਕਰੀਏ ਆਪਾਂ, ਪਰ ਇਨਸਾਨੀਅਤ ਜਿਉਂਦੀ ਆ।
ਹਾਂਜੀ ਹਾਂਜੀ,
ਉਹਨਾਂ ਨੂੰ ਦੇਖ ਕੇ ਉਹਨਾਂ ਦੇ ਰਹਿਮ ਆਉਂਦਾ ਵੀ ਯਾਰ ਇਹ ਵੀ ਕਿੱਦਾਂ ਕੋਈ ਸੜਕ ਤੇ ਰੁਲ ਰਿਹਾ ਹੁੰਦਾ। ਬਹੁਤ ਬੰਦੇ ਨੇ ਇਦਾਂ ਦੇ, ਪਰ ਵੱਡੀ ਸੇਵਾ ਇਹੀ ਕਹਾਂਗੇ ਜੀ ਵੀ ਹਰ ਇੱਕ ਬੰਦਾ ਨਹੀਂ ਕਰ ਸਕਦਾ।
ਚਲੋ ਇਹ ਤਾਂ ਗੁਰੂ ਅਮਰਦਾਸ ਜੀ ਨੂੰ ਤੇਰਾਂ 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 ਵਰ ਮਿਲੇ ਹੋਏ ਸੀ।
ਵੱਡੀ ਕਿਰਪਾ ਮਹਾਰਾਜ ਦੀ ਜੀ।
ਇਸ ਆਸ਼ਰਮ ਦਾ ਨਾਮ ਗੁਰੂ ਅਮਰਦਾਸ ਆਸ਼ਰਮ ਤਾਂ ਰੱਖਿਆ ਮਾਨਕ ਸਾਹਿਬ ਨੇ।
ਹਾਂਜੀ ਜੀ,
ਗੁਰੂ ਅਮਰਦਾਸ ਜੀ ਨੂੰ ਵਰ ਮਿਲੇ ਸੀ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਿਆਂ ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ।
ਧਿਆਨ ਦੀ ਜੀ, ਜੀ
ਇਹ ਆਸ਼ਰਮ ਦੇ ਵਿੱਚ ਨਿਆਸਰਿਆਂ ਨੂੰ ਆਸਰਾ ਮਿਲਦਾ, ਪ੍ਰਸ਼ਾਦਾ ਪਾਣੀ, ਲੰਗਰ ਪਾਣੀ, ਕੱਪੜਾ ਲੀੜਾ, ਦਵਾਈ ਬੂਟੀ, ਹਰ ਫੈਸਿਲਿਟੀ ਹੈ।
ਮਿਲਦਾ ਜੀ, ਬਿਲਕੁਲ। ਜੀ ਜੀ,
ਇੱਥੇ ਪੱਖਾ ਲੱਗਿਆ ਹੈ, ਬੈੱਡ, ਜੋ ਵੀ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਲਈ ਹਾਜ਼ਰ ਕਰ ਸਕਦੇ ਆ। ਕਰਦੀਆਂ ਤਾਂ ਸੰਗਤਾਂ ਨੇ, ਅਸੀਂ ਕੁਝ ਨਹੀਂ ਕਰਨ ਜੋਗੇ, ਸੰਗਤਾਂ ਬਹੁਤ ਜੁੜੀਆਂ ਹੋਈਆਂ।
ਵਾਹ, ਸਹਿਯੋਗ ਸਹਿਯੋਗ ਵੱਡਾ ਜੀ, ਸਹੀ ਹੈ, ਸਹੀ ਆ।
ਹਾਂ
ਤੇ ਹੁਣ ਸਰਦਾਰ ਸਾਹਿਬ, ਅਸੀਂ ਸਾਰੇ ਆਸ਼ਰਮ ਦਾ ਵੀ ਦੌਰਾ ਨਾਲ ਦੀ ਨਾਲ ਅਸੀਂ ਦਿਖਾਉਣਾ ਚਾਹਾਂਗੇ ਆਪਣੇ, ਤੇ ਦਿਓ ਇਜਾਜ਼ਤ।
ਹਾਂਜੀ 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 ਹਾਂ।
ਆਜੋ ਦੋਸਤੋ, ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਆਸ਼ਰਮ ਵੱਲ, ਸਾਰਾ ਨਿਗਾਹ ਮਰਵਾਉਂਦੇ ਹਾਂ, ਜੁੜੇ ਰਹੋ ਵੀਡੀਓ ਦੇ ਨਾਲ। ਸੋ ਦੋਸਤੋ, ਇਸ ਟਾਈਮ ਅਸੀਂ ਆਸ਼ਰਮ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਵੱਡਾ ਯੋਗਦਾਨ ਮੰਨਦੇ ਆ, ਜਿੱਦਾਂ ਕਿ ਦੱਸਿਆ ਵੀ ਸਾਈਕਲ ਤੋਂ ਸ਼ੁਰੂਆਤ ਕੀਤੀ ਸੀਗੀ। ਤੇ ਗੱਲਬਾਤ ਕਰਦੇ ਹਾਂ, ਆਪਣੇ ਨਾਲ ਹੋਣਗੇ ਭੈਣ ਰੁਪਿੰਦਰ ਕੌਰ, ਉਹਨਾਂ ਦੇ ਨਾਲ ਉਹ ਸਾਨੂੰ ਜਾਣਕਾਰੀ ਦੇਣਗੇ ਜਰੂਰ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣੇ ਜਰੂਰ ਜਾਣਕਾਰੀ ਸਾਂਝੀ ਕਰਿਓ
ਇਹ ਜੋ ਤੁਸੀਂ ਸਾਈਕਲ ਦੇਖ ਰਹੇ ਹੋ, ਡਾਕਟਰ ਨਰੰਗ ਸਿੰਘ ਮੰਗਟ ਜੀ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਪ੍ਰੋਫੈਸਰ ਸੀਗੇ, ਰਿਟਾਇਰਡ ਹੋਣ ਤੋਂ ਬਾਅਦ ਕੈਨੇਡਾ ਤੋਂ ਵਾਪਸ ਆਉਂਦੇ ਸੀ ਤਾਂ ਇਹ ਸਾਈਕਲ ਦੇ ਉੱਪਰ ਸੇਵਾ ਕਰਦੇ ਹੁੰਦੇ ਸੀ, ਪੇਸ਼ੈਂਟ ਨੂੰ ਦੇਖਣਾ, ਚੁੱਕਣਾ।
ਜੀ। ਠੀਕ ਠੀਕ ਹੈ ਜੀ।
ਜਦੋਂ ਉਹਨਾਂ ਨੂੰ ਲੱਗਦਾ ਸੀ ਕਿ ਪੇਸ਼ੈਂਟ ਨੂੰ ਹਸਪੀਟਲਾਈਜ਼ ਕਰਨਾ ਤਾਂ ਰਿਕਸ਼ਾ ਤੇ ਜਾਂਦੇ, ਫਿਰ ਨਾਲ ਨਾਲ ਆਪ ਸਾਈਕਲ ਤੇ ਹੁੰਦੇ।
ਜੀ। ਠੀਕ ਹੈ, ਮਤਲਬ ਇਸ ਟਾਈਮ ਤੁਸੀਂ ਇਹ ਚੀਜ਼ ਸੰਭਾਲ ਕੇ ਰੱਖੀ ਹੋਈ ਹੈ।
ਹਾਂਜੀ, ਕਿਉਂਕਿ ਸਟਾਰਟ ਇੱਥੋਂ ਹੋਇਆ ਸੀਗਾ।
ਠੀਕ ਹੈ ਜੀ। ਸਟਾਰਟਿੰਗ ਜੜ੍ਹਾਂ ਆਪਣੀਆਂ ਜੀ।
ਤੇ ਫਿਰ ਜਦੋਂ ਇਹ ਬਿਲਡਿੰਗ ਬਣ ਰਹੀ ਸੀ ਤਾਂ ਦੋ ਹਜ਼ਾਰ ਨੌ ਚ ਬਿਲਡਿੰਗ ਸਟਾਰਟ ਹੋ ਗਈ ਸੀ, ਤਾਂ ਸਟੋਵ ਦੇ ਉੱਪਰ ਹੀ ਖਾਣਾ ਵਗੈਰਾ ਬਣਾਉਣਾ, ਲਾਲਟਨ ਉਦੋਂ ਇਲੈਕਟ੍ਰਿਸਿਟੀ ਸੀ ਉਸ ਟਾਈਮ ਦੀ, ਤਾਂ ਇਹ
ਹਾਂਜੀ। ਠੀਕ। ਹਾਂਜੀ ਹਾਂਜੀ ਬਿਲਕੁਲ ਸਹੀ ਹੈ ਜੀ। ਠੀਕ ਹੈ ਜੀ, ਇਹ ਸਾਰਾ ਉਸ ਉਸ ਸਮੇਂ ਦਾ।
ਉਸ ਟਾਈਮ, ਹਾਂਜੀ, ਜੋ ਜਿੱਥੋਂ ਸਟਾਰਟ ਹੋਇਆ ਸਾਡਾ।
ਠੀਕ ਹੈ ਜੀ, ਜਦੋਂ ਸਟਾਰਟ ਹੋਇਆ ਸੀ।
ਸਾਡਾ ਮੈਡੀਕਲ ਰੂਮ ਹੈਗਾ। ਇੱਥੇ ਡਾਕਟਰ ਆਰਨ ਨਾਰੰਗ ਆਉਂਦੇ ਆ, ਐਮਡੀ ਜੋ ਹੈਗੇ ਆ, ਸਾਈਕੈਟ੍ਰਿਕ ਪੇਸ਼ੈਂਟ ਦੇਖਦੇ ਆ, ਤੇ ਸੰਦੀਪ ਸਕਸੈਨਾ ਜੀ ਜੋ ਸਾਡੇ ਜਨਰਲ ਪੇਸ਼ੈਂਟ ਆ ਉਹ ਦੇਖਦੇ ਆ।
ਠੀਕ ਹੈ ਜੀ। ਜੀ।
ਉਹ ਡੇਲੀ ਸਾਡੇ ਕੋਲ ਚਾਰ ਘੰਟੇ ਲਈ ਵਿਜ਼ਿਟ ਕਰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਨਰਸਿਸ ਸਾਡੇ ਕੋਲ ਅੱਠ ਘੰਟੇ ਲਈ ਹੁੰਦੀਆਂ ਨੇ।
ਜੀ ਜੀ ਜੀ।
ਇਸ ਤੋਂ ਅੱਗੇ ਇੱਥੋਂ ਫੀਮੇਲ ਵਾਰਡ ਸਟਾਰਟ ਹੋ ਜਾਂਦੇ ਨੇ।
ਠੀਕ ਹੈ ਜੀ। ਚਲੋ ਜੀ।
ਇਹ ਤੁਸੀਂ ਹਾਲ ਦੇਖ ਰਹੇ ਹੋ, ਇਹ ਸਾਡੇ ਸੀਨੀਅਰ ਸਿਟੀਜ਼ਨ ਲੇਡੀਜ਼ ਦਾ ਹਾਲ ਹੈ। ਤੇ ਇਸ ਹਾਲ ਦੇ ਵਿੱਚ ਡਿਸਪਲੇ ਕੀਤਾ ਹੋਇਆ ਕਿਵੇਂ ਨਰੰਗ ਸਿੰਘ ਮੰਗੜ ਜੀ ਨੇ ਸੇਵਾ ਸਟਾਰਟ ਕੀਤੀ, ਕਿਵੇਂ ਉਹ ਲੋੜਵੰਦਾਂ ਦੀ ਸੇਵਾ ਕਰਦੇ ਰਹੇ।
ਠੀਕ ਹੈ ਜੀ। ਜੀ ਜੀ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸਾਰੇ।
ਨਾਲ ਦੀ ਨਾਲ ਇਧਰੋਂ ਦਿਖਾ ਰਿਹਾ ਜੋ ਸਫਾਈ ਦਾ ਵੀ ਪੂਰਾ ਖਾਸ ਧਿਆਨ ਰੱਖਿਆ ਹੋਇਆ, ਦੇਖੋ ਕਿੰਨੀ ਕਲੀਨ ਕਿੰਨਾ।
ਸਫਾਈ ਸਾਡੇ ਤਿੰਨ ਟਾਈਮ ਸਫਾਈ ਕਰਵਾਈ ਜਾਂਦੀ ਆ, ਕਿਉਂਕਿ ਹਾਈਜੀਨ ਦਾ ਸਪੈਸ਼ਲੀ ਧਿਆਨ ਰੱਖਿਆ ਜਾਂਦਾ।
ਜੀ। ਹਾਂਜੀ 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 ਹਾਂਜੀ
ਤੇ ਟਾਈਮ ਟੂ ਟਾਈਮ ਸਾਡੇ ਕੋਲ ਡੀਐਸਐਸਓ, ਡੀਸੀ ਮੈਮ, ਤਾਂ ਪਹਿਲਾਂ ਸਾਡੇ ਕੋਲ ਹਾਲਸ ਵਿੱਚ ਸੀਗੇ ਪੇਸ਼ੈਂਟ, ਉਹ ਪਿਕ ਡਿਸਪਲੇ ਕੀਤੀ ਹੋਈ ਹੈ।
ਹਾਂਜੀ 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 ਜੀ। ਇਸ ਟਾਈਮ ਬਾਹਰ ਗਏ ਹੋਏ ਨੇ ਜੀ ਜਿੱਦਾਂ ਸਫਾਈ ਕਰਕੇ?
ਹਾਂਜੀ, ਇਸ ਟਾਈਮ ਸਫਾਈ ਕਰ ਰਹੇ ਸੀਗੇ, ਇਸ ਕਰਕੇ ਬਾਹਰ ਨੇ ਸਾਰੇ।
ਠੀਕ ਹੈ ਜੀ। ਜੀ ਜੀ ਜੀ।
ਇਸ ਹਾਲ ਦੇ ਨਾਲ ਹੀ ਇੱਕ ਹੋਰ ਹਾਲ ਹੈ ਫੀਮੇਲ ਦਾ ਹੀ।
ਹਾਂਜੀ, ਇਹ ਮਤਲਬ ਫੀਮੇਲ ਦਾ ਹਾਲ ਆ
ਇਹ ਸਾਰਾ ਪੂਰੀ ਬਿਲਡਿੰਗ ਫੀਮੇਲ ਦੀ ਹੈ ਨੀਚੇ।
ਨੀਚੇ ਵਾਲੀ? ਠੀਕ ਠੀਕ ਹੈ ਜੀ।
ਹਾਂਜੀ, ਨੀਚੇ ਉਹ ਪੇਸ਼ੈਂਟ ਨੇ, ਫੀਮੇਲ ਨੇ, ਜਿਹੜੀਆਂ ਉੱਪਰ ਨਹੀਂ ਜਾ ਸਕਦੀਆਂ, ਓਲਡ ਏਜ ਬਜ਼ੁਰਗ ਬੀਬੀਆਂ ਸਾਡੀਆਂ ਨੀਚੇ ਹੁੰਦੀਆਂ।
ਠੀਕ ਹੈ ਠੀਕ ਹੈ ਠੀਕ ਹੈ ਜੀ। ਮਤਲਬ ਕੱਲੀ ਕੱਲੀ ਗੱਲ ਦਾ ਪੂਰਾ ਪ੍ਰੋਪਰ ਧਿਆਨ ਆ ਦਰਸ਼ਕੋ ਵੀ ਦੇਖੋ, ਪਹਿਲਾਂ ਤਾਂ ਸਫਾਈ ਦਾ ਜਿੱਦਾਂ ਪਹਿਲਾਂ ਕਿਹਾ, ਤੇ ਬਾਕੀ ਹਰ ਇੱਕ ਚੀਜ਼ ਬੜੀ ਧਿਆਨ ਨਾਲ ਰੱਖੀ ਹੋਈ ਹੈ ਵੀ ਜਿਹੜੇ ਬਜ਼ੁਰਗ ਉੱਪਰ ਨਹੀਂ ਜਾ ਸਕਦੇ ਉਹਨਾਂ ਲਈ ਸਾਰੀ ਸਹੂਲਤ ਥੱਲੇ ਵਾਲੇ ਫਲੋਰ ਤੇ ਕੀਤੀ ਹੋਈ ਆ।
ਹਾਂਜੀ ਹਾਂਜੀ ਤੇ ਇਦਾਂ ਦੇ ਹਾਲ ਉੱਪਰ ਬਣੇ ਹੋਏ ਆ, ਤਾਂ ਉੱਪਰ ਹਾਲ ਵਿੱਚ ਵੀ ਇਦਾਂ ਦਾ ਹੀ ਸੈਟਅਪ ਹੈਗਾ, ਉੱਪਰ ਯੰਗਸਟਰ ਜਾ ਸਕਦੇ ਆ।
ਜੀ। ਠੀਕ ਠੀਕ ਹੈ ਜੀ।
ਵਿੱਚ ਇੱਕ ਕੇਅਰਟੇਕਰ ਰੂਮ, ਨਾਲ ਅਟੈਂਡੈਂਟ ਹੁੰਦਾ ਇਸ ਰੂਮ 'ਚ, ਲਾਂਡਰੀ ਵਗੈਰਾ ਸਭ ਇਸ ਰੂਮ 'ਚ ਹੈ।
ਜੀ ਜੀ। ਠੀਕ ਹੈ ਜੀ।
ਇਹ ਹਾਲ ਵੀ ਸ਼ਾਮ ਨੂੰ ਫੁੱਲ ਹੁੰਦਾ ਹੈ।
ਠੀਕ ਹੈ ਜੀ।
ਇਹਦੀ ਬੈਡਿੰਗ ਵਗੈਰਾ ਇਸ ਟਾਈਮ ਬਾਹਰ ਹੈ।
ਜੀ।
ਤੇ ਇਹ ਵਾਲਾ ਹਾਲ ਦੇ ਵਿੱਚ ਕ੍ਰਿਟੀਕਲ ਪੇਸ਼ੈਂਟ ਰੱਖਦੇ ਆ, ਜਿਹੜੇ ਉੱਪਰ ਹੀ ਲੈਟਰਿਨ ਬਾਥਰੂਮ ਉੱਪਰ ਹੀ ਕਰਦੇ ਨੇ।
ਠੀਕ ਹੈ ਜੀ। ਮਤਲਬ ਹਰ ਇੱਕ ਚੀਜ਼ ਲਈ ਅਲੱਗ-ਅਲੱਗ ਰੱਖਿਆ ਹੋਇਆ ਸੈਗਮੈਂਟ।
ਹਾਂਜੀ, ਅਟੈਚ ਵਾਸ਼ਰੂਮ ਹੈ ਨਾਲ ਇਹਨਾਂ ਦੇ।
ਹਾਂਜੀ।
ਤੇ ਇਹ ਲੰਗਰ ਹਾਲ ਹੈ,
ਇਸ ਸਾਈਡ ਆ ਗਿਆ ਦੋਸਤੋ ਲੰਗਰ ਹਾਲ, ਜਿੱਥੇ ਸਾਰੀ।
ਇੱਥੇ ਵੀ ਪ੍ਰਸ਼ਾਦਾ ਛਕ ਕੇ ਹਟਿਆ, ਹਜੇ ਸਫਾਈ ਚੱਲ ਰਹੀ ਹੈ।
ਠੀਕ ਹੈ ਜੀ।
ਹਾਂਜੀ, ਇੱਧਰ।
ਜੀ ਜੀ। ਵੱਡੀ ਗੱਲ ਇਹ ਵੀ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਇਸ ਜਗ੍ਹਾ ਤੇ।
ਹਾਂਜੀ ਬਿਲਕੁਲ।
ਤੇ ਨਾਲ ਦੀ ਨਾਲ ਰੋਟੀਆਂ ਬਣਾਉਣ ਵਾਲੀ ਵੀ ਮਸ਼ੀਨ ਲੱਗੀ ਹੋਈ ਆ।
ਰੋਟੀਆਂ ਬਣਾਉਣ, ਹਾਂਜੀ, ਤਿੰਨ ਸੌ ਪ੍ਰਸ਼ਾਦਾ, ਤਿੰਨ ਸੌ ਜਾਣੇ ਦਾ ਪ੍ਰਸ਼ਾਦਾ ਤਿਆਰ ਕਰਦੇ ਆ ਡੇਲੀ ਅਸੀਂ। ਤਿੰਨੋਂ ਟਾਈਮ ਲੰਗਰ ਤਿਆਰ ਹੁੰਦਾ।
ਠੀਕ ਹੈ ਜੀ।
ਪੇਸ਼ੈਂਟ ਦੇ ਨਾਲ ਨਾਲ ਸਾਡੇ ਵਰਕਰਸ, ਰਾਹਗੀਰ ਵੀ ਪ੍ਰਸ਼ਾਦਾ ਇੱਥੇ ਛਕ ਜਾਂਦੇ ਆ ਜ਼ਰੂਰਤ ਮੁਤਾਬਕ ਆਪਣਾ।
ਛਕਦੇ।
ਇਹ ਸਾਰਾ ਇਹ ਡਿਸਪਲੇ ਹੁੰਦਾ, ਜੋ ਜੋ ਇਹਨਾਂ ਨੂੰ ਮੈਨਿਊ ਵਿੱਚ ਖਾਣੇ ਦਿੰਦੇ ਆ।
ਠੀਕ ਹੈ, ਠੀਕ ਹੈ ਜੀ। ਇੱਥੇ ਨਿਗਾਹ ਮਰਾਈ ਆਸ਼ੂ, ਖਾਣੇ ਦਾ ਜੋ ਚਾਰਟ ਲੱਗਿਆ ਹੋਇਆ ਦਿਨਾਂ ਦੇ ਹਿਸਾਬ ਦੇ ਨਾਲ।
ਹਾਂਜੀ,
ਤੇ ਹਰ ਟਾਈਮ ਦੇਖੋ ਦੋਸਤੋ, ਗੁਰਬਾਣੀ ਦਾ ਇੱਥੇ ਨਾਲ ਦੀ ਨਾਲ ਪ੍ਰਸਾਰਣ ਕੀਤਾ ਜਾਂਦਾ, ਇਹ ਬਹੁਤ ਚੰਗੀ ਗੱਲ ਆ। ਅੱਗੇ ਭੈਣੇ, ਤੇ ਇੱਧਰ ਲੰਗਰ
ਆਜੋ ਇੱਧਰ। ਇਹ ਸਾਰਾ ਕਿਚਨ ਦਾ ਸੈਟਅਪ ਕੀਤਾ ਹੋਇਆ ਅਲੱਗ-ਅਲੱਗ ਹਰ ਚੀਜ਼ ਨੂੰ।
ਜਿੱਥੇ ਸਾਰਾ ਸੌਦਾ ਪੱਤਾ ਰੱਖਿਆ ਹੋਇਆ।
ਆਟਾ ਗੁੰਨਣ, ਸੌਦਾ ਪੱਤਾ, ਆਟਾ ਗੁੰਨਣ ਵਾਲੀ ਮਸ਼ੀਨ ਅੰਦਰ ਹੀ ਹੈ ਸਾਡੀ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਸਾਰੀਆਂ ਫਰਿੱਜਾਂ ਵਗੈਰਾ ਜੋ ਸਟੋਰੇਜ ਕਰਦੇ ਆ ਇੱਥੇ, ਜੋ ਇਹਨਾਂ ਨੂੰ ਸਮਾਨ ਚਾਹੀਦਾ ਹੁੰਦਾ।
ਸਟੋਰ ਕਰ, ਠੀਕ ਹੈ, ਠੀਕ ਹੈ ਜੀ।
ਇਹ ਮੈਨੂਅਲ ਹੈ।
ਜੀ ਜੀ ਜੀ।
ਇੱਧਰ ਦਾਲਾਂ ਵਗੈਰਾ ਇੱਧਰ ਬਣਦੀਆਂ ਨੇ। ਇਹ ਵੀ ਲਿਫਟ ਦੇ ਨਾਲ ਹੀ ਸਾਰਾ।
ਰਸੋਈ ਘਰ ਆ ਗਿਆ ਜੀ।
ਹਾਂਜੀ, ਲਿਫਟ ਦੇ ਨਾਲ ਹੀ ਦਾਲਾਂ ਉਤਾਰਨੀ, ਸਿਰਫ ਦਾਲਾਂ ਹੀ ਬਣਦੀਆਂ ਇੱਥੇ, ਰੋਟੀ ਵਗੈਰਾ ਉੱਧਰ ਹੀ ਬਣਦੀ ਹੈ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਵੀ ਆਟੋਮੈਟਿਕ ਸਿਸਟਮ ਲਗਾਇਆ ਹੋਇਆ ਸਾਰਾ।
ਸਾਰਾ ਸਾਰੀ ਸਹੂਲਤ ਬਹੁਤ ਵਧੀਆ ਇਸ ਆਸ਼ਰਮ ਦੇ ਵਿੱਚ।
ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਬਜ਼ੁਰਗ ਬੀਬੀਆਂ ਮੈਂਟਲੀ ਸਿੱਕ ਨੇ ਸਾਰੇ।
ਹਾਂਜੀ।
ਇਹਨਾਂ ਨੂੰ ਨਲਾਣਾ ਧਲਾਣਾ ਸਭ ਆਪ ਕੀਤਾ ਜਾਂਦਾ ਹੈ।
ਜੀ।
ਇਹਨਾਂ ਦੇ ਸਿਰ ਵਾਹੁਣੇ, ਕੰਘੀ ਕਰਨੀ, ਕਈ ਕਿਸੇ ਕਿਸੇ ਨੂੰ ਤਾਂ ਆਪ ਖਿਲਾਉਣਾ ਵੀ ਪੈਂਦਾ।
ਹਾਂਜੀ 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 ਹਾਂਜੀ।
ਬਟ ਨਹੀਂ।
ਬਹੁਤ ਵੱਡੀ ਸੇਵਾ ਭੈਣੇ ਤੁਸੀਂ ਨਿਭਾ ਰਹੇ ਹੋ। ਇਹ ਸਾਰੇ ਜਿੱਦਾਂ ਅੰਦਰ ਉਹ ਉੱਥੇ ਹੀ ਰਹਿੰਦੇ ਆ, ਉਹ ਸਫਾਈ ਕਰਕੇ ਇਸ ਟਾਈਮ ਬੈਠੇ ਨੇ ਬਾਹਰ।
ਹਾਂਜੀ, ਉਹ ਜਿੱਥੇ ਸਫਾਈ ਹੋ ਰਹੀ ਹੈ ਅੰਦਰ, ਜਦੋਂ ਸਫਾਈ ਹੋ ਜਾਂਦੀ ਹੈ ਫਿਰ ਉਸ ਟਾਈਮ ਅੰਦਰ ਚਲ ਜਾਂਦੇ ਆ।
ਹਾਂ- ਹਾਂਜੀ ਹਾਂਜੀ। ਜੀ ਜੀ ਜੀ।
ਪਹਿਲਾਂ ਮੇਲਸ ਲਈ ਸ਼ੈਲਟਰਾਂ ਦੇ ਵਿੱਚ ਸੀਗਾ ਪ੍ਰਬੰਧ, ਸ਼ੈਲ
ਇੱਥੋਂ ਜਾਣੀ ਕਿ ਇਹ ਇਹ ਸ਼ੈਡ ਉਹ ਅੱਜ ਇੱਥੋਂ ਜਾਣੀ ਸ਼ੁਰੂਆਤ ਹੋਈ ਸੀ।
ਸ਼ੁਰੂਆਤ ਹੋਈ ਸੀ, ਮੇਲ ਨੂੰ ਸਾਰਿਆਂ ਨੂੰ ਇੱਥੇ ਰੱਖਿਆ ਜਾਂਦਾ ਸੀ।
ਠੀਕ ਹੈ ਜੀ।
ਹੁਣ ਇਹ ਸਾਰੇ ਮੇਲ ਨਵੀਂ ਬਿਲਡਿੰਗ ਬਣ ਗਈ ਆ, ਫਸਟ ਫਲੋਰ ਰੈਡੀ ਹੋ ਗਿਆ, ਸਾਰੇ ਉਧਰ ਸ਼ਿਫਟ ਕਰ ਦਿੱਤੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਤੁਹਾਨੂੰ ਉਧਰ।
ਨਹੀਂ ਤਾਂ ਇੱਕ ਚੀਜ਼ ਭੈਣੇ ਨੋਟ ਕੀਤੀ ਹੈ ਵੀ ਜਿੰਨੀ ਸਫਾਈ ਉਰੇ ਬਹੁਤ ਆ, ਇੰਨੀ ਘਰਾਂ 'ਚ ਵੀ ਨਹੀਂ ਬੰਦਾ ਰੱਖਦਾ ਜਿੰਨੀ ਸਫਾਈ ਤੁਹਾਡੀ ਇੱਥੇ ਰੱਖੀ।
ਨਹੀਂ ਨਹੀਂ, ਸਫਾਈ ਤਾਂ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ।
ਖਾਸ ਧਿਆਨ ਰੱਖਿਆ ਜਾਂਦਾ, ਸਹੀ ਹੈ ਜੀ।
ਹਾਂਜੀ, ਕਿਉਂਕਿ ਜੇ ਸਫਾਈ ਆ, ਆਲਾ ਦੁਆਲਾ ਸਾਫ਼ ਹੈ, ਤਾਂ ਹੀ ਇਹ ਠੀਕ ਰਹਿਣਗੇ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ ਜੀ। ਆਲਾ ਦੁਆਲਾ ਜ਼ਰੂਰ ਸਾਫ਼ ਰੱਖਣਾ ਚਾਹੀਦਾ ਆਪਾਂ ਨੂੰ।
ਹਾਂਜੀ,
ਇੱਧਰ ਸਾਰੇ ਇਸ ਟਾਈਮ ਜਿਹੜੇ ਕਿ ਜੈਂਟਸ ਰਹਿ ਰਹੇ ਨੇ।
ਜੈਂਟਸ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਾਰੇ? ਰੋਟੀ ਖਾ ਲਈ? ਕੀ ਖਾਧਾ ਅੱਜ? ਕੀ ਖਾਇਆ ਸੀ? ਕਿਹੜੀ ਸਬਜ਼ੀ ਖਾਈ ਸੀ ਅੱਜ?
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਸਬਜ਼ੀ ਖਾਈ ਹੈ, ਇੱਥੋਂ ਤੱਕ ਇਹਨਾਂ ਸੁੱਧ ਬੁੱਧ ਨਹੀਂ ਹੈਗੀ ਵਿਚਾਰਿਆਂ ਨੂੰ।
ਸਹੀ ਹੈ ਜੀ।
ਇਹਦੇ ਵਿੱਚ ਬਜ਼ੁਰਗ ਵੀ ਬੈਠੇ ਆ, ਯੰਗਸਟਰ ਵੀ ਬੈਠੇ ਆ, ਇਸ ਦਿਨ ਚ ਸਾਰੇ ਇਕੱਠੇ ਹੋ।
ਪਰ ਕਈ ਵਾਰ ਇਦਾਂ ਆਮ ਜ਼ਿੰਦਗੀ ਦੇ ਵਿੱਚ ਚੱਲਦੀਆਂ ਗੱਲਾਂ, ਇਹਨਾਂ ਤੋਂ ਇਹਨਾਂ ਦਾ ਦੁੱਖ ਮੂਹਰੇ ਦੇਖ ਕੇ ਲੱਗਦਾ ਵੀ ਯਾਰ ਆਪਣਾ ਦੁੱਖ ਕੁਝ ਵੀ ਨਹੀਂ ਹੈ ਨਾ।
ਬਹੁਤ, ਹਾਂਜੀ, ਕੁਝ ਵੀ ਨਹੀਂ ਹੈਗਾ।
ਕਿੰਨਾ ਜਿਨ੍ਹਾਂ ਨੂੰ ਸਵੇਰ ਦਾ ਵੀ ਯਾਦ ਨਹੀਂ ਹੈਗਾ ਵੀ ਅਸੀਂ ਕੀ ਖਾਧਾ ਸੀ।
ਕੀ ਖਾਧਾ?
ਬਹੁਤ ਵੱਡੀ ਸੇਵਾ ਹੈ ਜਿਹੜੀ ਤੁਸੀਂ ਨਿਭਾ ਰਹੇ ਹੋ। ਇਸ ਇਸ ਸਮੇਂ ਆਪਾਂ ਮੇਲ ਬਿਲਡਿੰਗ ਦੇ ਵਿੱਚ ਪਹੁੰਚ ਚੁੱਕੇ ਹਾਂ।
ਹਾਂਜੀ, ਹਾਂ, ਇਹ ਇੱਕ ਇਹ ਹਾਲ ਵਿੱਚ ਹੈ। ਹਾਲ ਇਦਾਂ ਦੇਖੋ ਤੁਸੀਂ, ਇਦਾਂ ਸੈਟਅਪ ਕੀਤਾ ਹੋਇਆ।
ਠੀਕ ਹੈ ਜੀ।
ਹਰ ਇੱਕ ਹਾਲ ਦੇ ਵਿੱਚ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ ਤੇ ਅਟੈਚ ਵਾਸ਼ਰੂਮ।
ਹਾਂਜੀ ਹਾਂਜੀ ਹਾਂਜੀ। ਜੀ।
ਇਹਨਾਂ ਦਾ ਪੂਰਾ ਧਿਆਨ ਰੱਖਿਆ ਵੀ ਉੱਠ ਕੇ ਦੂਰ ਵੀ ਜਾਣਾ ਨਾ ਪਵੇ ਇਹਨਾਂ ਨੂੰ।
ਹਾਂ- ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਮਤਲਬ ਹਰ ਇੱਕ ਚੀਜ਼ ਹਾਲ ਦੇ ਅੰਦਰ ਹੀ ਪ੍ਰੋਵਾਈਡ ਕਰਵਾਈ ਹੋਈ ਆ।
ਪ੍ਰੋਵਾਈਡ ਕੀਤੀ ਗਈ ਹੈ।
ਇੱਕ ਅਟੈਂਡੈਂਟ ਸਾਡਾ ਹਮੇਸ਼ਾ ਕੋਲ ਹੁੰਦਾ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਭੈਣੇ ਆਪਾਂ ਗੱਲ ਕਰਦੇ ਸੀ, ਜਦੋਂ ਤੁਸੀਂ ਅਹ, ਤੁਸੀਂ ਹੁਣ ਡੇਲੀ ਇਹਨਾਂ ਦੇ ਕੋਲੇ ਰਹਿੰਦੇ ਹੋ, ਤਾਂ ਦਿਨੋਂ ਦਿਨ ਫਰਕ ਕੀ ਦੇਖਦੇ ਹੋ ਇਹਨਾਂ ਦੇ ਵਿੱਚ ਪੈਂਦਾ?
ਹਾਂਜੀ। ਇੱਕ ਤਾਂ ਖੁਸ਼ ਰਹਿਣ ਲੱਗੇ ਇਹ, ਖੁਸ਼ ਰਹਿੰਦੇ ਆ, ਹਰ ਇੱਕ ਮੈਨੂੰ ਪਹਿਚਾਣਦੇ ਆ, ਮੇਰੇ ਨਾਲ ਆਪਦਾ ਦੁੱਖ ਸੁੱਖ ਸਾਂਝਾ ਕਰਦੇ ਨੇ।
ਹਾਂਜੀ। ਜੀ, ਆ ਤੁਸੀਂ ਕਿਉਂਕਿ ਹਰ ਵਕਤ ਤੁਸੀਂ ਕੋਲ ਰਹਿੰਦੇ ਹੋ ਤਾਂ ਉਦਾਂ ਬੰਦੇ ਦਾ ਹਨਾ ਹੋ ਜਾਂਦਾ।
ਤਾਂ ਹਾਂਜੀ, ਬਿਲਕੁਲ ਬਿਲਕੁਲ।
ਸੋ ਦੋਸਤੋ, ਇਹ ਸੀ ਵੀਡੀਓ ਸਾਰੀ ਪ੍ਰੋਪਰ ਗੁਰੂ ਅਮਰਦਾਸ ਅਪਾਹਜ ਆਸ਼ਰਮ ਪਿੰਡ ਸਰਾਭਾ ਦੀ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਊ ਤੇ ਇਦਾਂ ਦੀਆਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਕਿਉਂਕਿ ਇੰਨੀ ਵੱਡੀ ਇਨਸਾਨੀਅਤ ਦੀ ਸੇਵਾ ਜੋ ਕਿ ਇਸ ਜਗ੍ਹਾ ਤੇ ਹੋ ਰਹੀ ਆ ਹਨਾ। ਵੀਡੀਓ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।